Yudh Nashian Virudh ਚਲਾਇਆ। ਜੇ ਪਬਲਿਕ ਦੀ ਸਪੋਰਟ ਨਾ ਹੋਵੇ, ਫਿਰ ਫਿਰ ਲੋਕ ਲਹਿਰ ਨਹੀਂ ਬਣ ਸਕਦੀ। ਤੋਂ ਬਹੁਤ ਜ਼ਿਆਦਾ ਭਾਰੀ ਗਿਣਤੀ ਕਮੀ ਆਈ ਹੈ, ਪਰ ਸ਼ਰੇਆਮ ਵਾਲਾ ਬੰਦ ਹੋ ਗਿਆ ਜਿਹੜਾ ਕੰਮ ਸੀ। ਸਾਡੀ ਸਪੋਰਟ ਕਰੋ, ਅਸੀਂ ਬਾਕੀ ਕੰਮ ਸਾਡਾ।
ਪੰਜਾਬ_ਸਰਕਾਰ ਵੱਲੋਂ ਜੁਰਮ ਅਤੇ ਨਸ਼ਿਆਂ ਦੇ ਖਿਲਾਫ ਜੰਗ ਦਾ ਐਲਾਨ ਕੀਤਾ ਗਿਆ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜਾ ਸਖਤ ਤੋਂ ਸਖਤ ਕਾਰਵਾਈ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਅੱਜ ਅਸੀਂ ਇੱਥੇ ਸੈਂਚਾ ਪਿੰਡ, ਹਲਕਾ ਸੁਲਤਾਨਪੁਰ ਲੋਧੀ ਵਿੱਚ ਹਾਜ਼ਰ ਆਏ ਹਾਂ, ਜਿੱਥੇ ਸਰਕਾਰ ਦੇ ਧਿਆਨ ਦੇ ਵਿੱਚ ਆਇਆ ਸੀ ਕਿ ਕੁਝ ਮਾੜੇ ਅਨਸਰਾਂ ਨੇ ਸਰਕਾਰੀ ਜ਼ਮੀਨਾਂ ਤੇ ਜਿਹੜੇ ਨਾਜਾਇਜ਼ ਕਬਜ਼ੇ ਅਤੇ ਉਸਾਰੀਆਂ ਕੀਤੀਆਂ, ਤੇ ਉਹਦੇ ਉੱਤੇ ਕਾਰਵਾਈ ਕਰਦੇ ਹੋਏ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਅੱਜ ਜਿਹੜੇ ਨਾਜਾਇਜ਼ ਉਸਾਰੀਆਂ ਹਟਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਜਿਹੜਾ ਇਹ ਘਰ ਹੈਗਾ ਹੈ ਸਰਬਜੀਤ ਸਿੰਘ ਤੇ ਉਹਨਾਂ ਦੀ ਵਾਈਫ ਜਿਹੜੀ ਜਸਵੀਰ ਕੌਰ ਇੱਥੇ ਰਹਿੰਦੇ ਨੇ। ਇਹਨਾਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਵੱਲੋਂ ਚੈੱਕ ਕੀਤਾ ਗਿਆ, ਜਿਹੜਾ ਸਰਬਜੀਤ ਸਿੰਘ ਦੇ ਉੱਤੇ ਦਸ ਮੁਕੱਦਮੇ ਐਨਡੀਪੀਐਸ ਐਕਟ ਤੇ ਇੱਕ ਮੁਕੱਦਮਾ ਐਕਸਾਈਜ਼ ਐਕਟ ਦਾ ਵੀ ਹੈਗਾ, ਤੇ ਇਹਨਾਂ ਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹਨਾਂ ਦੇ ਉੱਤੇ ਸੱਤ ਮੁਕੱਦਮੇ ਐਨਡੀਪੀਐਸ ਐਕਟ ਤੇ ਜਿਹੜਾ ਐਕਸਾਈਜ਼ ਐਕਟ ਦੇ ਹੈਗੇ ਆ, ਜੋ ਕਿ ਸਾਡੇ ਵੇਖਣ ਚ ਆਇਆ ਕਿ ਇਹ ਪਿੰਡ ਦੇ ਵਿੱਚ ਬਾਕੀ ਘਰ ਛੋਟੇ ਨੇ, ਆਹ ਘਰ ਖਾਸਾ ਵੱਡਾ ਜਿਹੜਾ ਹੈਗਾ ਇਸ ਪਿੰਡ ਦੇ ਵਿੱਚ। ਸਾਨੂੰ ਲੱਗਦਾ ਹੈ ਕਿ ਜਿਹੜੇ ਇਹ ਮਾੜੇ ਕੰਮਾਂ ਦੀ ਨਾਜਾਇਜ਼ ਕਮਾਈ ਤੋਂ ਹੀ ਇਹ ਇੰਨੀ ਵੱਡੀ ਜਿਹੜਾ ਆਲੀਸ਼ਾਨ ਇਹਨਾਂ ਨੇ ਮਹਿਲ ਬਣਾਇਆ ਹੈ ਤੇ ਜਿਹੜੀ ਸਰਕਾਰੀ ਜ਼ਮੀਨ ਤੇ ਵੀ ਨਾਜਾਇਜ਼ ਉਸਾਰੀ ਕੀਤੀ ਹੈ, ਅੱਜ ਉੱਤੇ ਉੱਤੇ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਮੈਂ ਮਾੜੇ ਅਨਸਰਾਂ ਨੂੰ ਇਹੀ ਦੱਸਣਾ ਚਾਹਾਂਗਾ ਕਿ ਕੋਈ ਵੀ ਜੇ ਉਹ ਗਲਤ ਕੰਮ ਕਰਦੇ ਆ, ਜਿਹੜਾ ਸਰਕਾਰ ਦੀ ਪੈਣੀ ਨਜ਼ਰ ਉਹਨਾਂ ਦੇ ਉੱਤੇ ਹੈਗੀ ਹੈ, ਤੇ ਜੇ ਉਹ ਇਦਾਂ ਦਾ ਮਾੜਾ ਕੰਮ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜਾ ਕਾਨੂੰਨ ਅਨੁਸਾਰ ਕੀਤੀ ਜਾਊ।
ਜਿਹੜੇ ਨਸ਼ਿਆਂ ਵਿਰੁੱਧ ਨਿਕਲੀ ਆ, ਬਹੁਤ ਵਧੀਆ ਗੱਲ ਵਾ। ਲੋਕਾਂ ਦੇ ਬੱਚੇ ਬਹੁਤ ਮਰ ਰਹੇ ਆ, ਬਹੁਤ ਨੁਕਸਾਨ ਹੋ ਰਿਹਾ ਵਾ। ਇਹ ਨਸ਼ਿਆਂ ਵਿਰੁੱਧ ਜੋ ਕੁਝ ਨਿਕਲਿਆ ਜੀ, ਬਹੁਤ ਵਧੀਆ ਨਿਕਲਿਆ ਜੀ।
ਪੰਜਾਬ ਸਰਕਾਰ ਬਹੁਤ ਵਧੀਆ ਕਰ ਰਹੀ ਹੈ ਅਤੇ ਜਿਹੜਾ ਨਸ਼ਾ ਵੇਚਦਾ ਨਾ, ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।